ਸਾਹਮਣੇ ਗੁਰਦੁਆਰਾ ਸ਼੍ਰੀ ਨਗੀਨਾ ਘਾਟ ਸਾਹਿਬ ਹੈ ਜੀ, ਤੇ ਇਸ ਸਥਾਨ ਤੇ ਸ਼ਹੀਦ ਗੰਜ ਸਾਹਿਬ ਜੀ, ਯਾਨੀ ਕਿ ਇਸ ਸਥਾਨ ਤੇ ਹਰ ਰੋਜ਼ ਸ਼ਾਮ ਨੂੰ 6 ਵਜੇ, 6 ਵਜੇ ਹੈ ਨਾ, ਬਾਬਾ ਜੀ ਨੇ 6 ਵਜੇ ਕਿਹਾ, 6 ਵਜੇ ਜਿਹੜਾ ਹੈ ਸ਼ਰਧਾਈ ਦਾ ਲੰਗਰ ਲਗਾਇਆ ਜਾਂਦਾ ਹੈ ਇੱਧਰ ਸ਼ਰਧਾਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਤੇ ਸਵਾਗਤ ਹੈ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ। ਜਿਸ ਤਰ੍ਹਾਂ ਕਿ ਅਸੀਂ Hazur sahib ਦੀ ਯਾਤਰਾ ਤੇ ਨਿਕਲੇ ਹੋਏ ਹਾਂ ਤੇ ਅਲੱਗ-ਅਲੱਗ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ, ਤੇ ਅੱਜ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ Baba banda ghat sahib ਅਤੇ Gurudwara nagina ghat sahib ਦੇ। ਮੇਰੇ ਬੈਕ ਸਾਈਡ ਤੁਸੀਂ ਇਸ ਵੇਲੇ ਜਿਹੜੀ ਇਮਾਰਤ ਦੇਖ ਰਹੇ ਹੋ, ਜਿਹੜਾ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਇਹ Gurudwara nagina ghat sahib ਹੈ ਤੇ ਇਸੇ ਹੀ ਰਸਤੇ ਦੇ ਉੱਪਰ ਥੋੜ੍ਹਾ ਜਿਹਾ ਅੱਗੇ ਜਾ ਕੇ ਗੁਰਦੁਆਰਾ Baba banda ghat sahib ਬਣਿਆ ਹੋਇਆ। ਸਭ ਤੋਂ ਪਹਿਲਾਂ ਆਪਾਂ ਦਰਸ਼ਨ ਕਰਾਂਗੇ ਜੀ ਗੁਰਦੁਆਰਾ Baba banda ghat sahib ਦੇ, ਤੇ ਆਉਂਦੇ ਹੋਏ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ Gurudwara nagina ghat sahib ਦੇ। ਇਹ ਦੋਨੋਂ ਗੁਰਦੁਆਰਾ ਸਾਹਿਬ ਜਿਹੜੇ ਨੇ ਇਹ ਗੋਦਾਵਰੀ ਨਦੀ ਦੇ ਕੰਢੇ ਦੇ ਉੱਪਰ ਬਣੇ ਹੋਏ ਨੇ ਤੇ ਇਹਨਾਂ ਦੋਨਾਂ ਗੁਰਦੁਆਰਿਆਂ ਦਾ ਜਿਹੜਾ ਇਤਿਹਾਸ ਹੈ ਉਹ ਅਸੀਂ ਆਪ ਜੀ ਨੂੰ ਦੱਸਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ Baba banda ghat sahib ਵੱਲ ਨੂੰ, ਤੇ ਉੱਥੇ ਜਾ ਕੇ ਜਿਹੜਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਕਿਉਂਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੰਦੇੜ ਦੀ ਧਰਤੀ ਤੇ ਆਏ ਸੀ, Hazur sahib ਆਏ ਸੀ, ਤਾਂ ਉੱਥੋਂ ਉਹਨਾਂ ਨੇ ਬਾਬਾ ਬੰਦਾ ਜੀ ਨੂੰ ਥਾਪੜਾ ਦੇ ਕੇ ਸਰਹੰਦ ਵੱਲ ਨੂੰ ਤੋਰਿਆ ਸੀਗਾ।
ਸੰਗਤ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ Baba banda ghat sahib. Baba banda ghat sahib ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ, ਉਹ ਅਸੀਂ ਅੱਜ ਤੁਹਾਡੇ ਨਾਲ ਸਾਂਝਾ ਕਰਾਂਗੇ।
ਤੇ ਉਹ ਕਿੱਦਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਮਿਲੇ ਸੀ, ਉਹ ਸਾਰਾ ਜ਼ਿਕਰ ਜਿਹੜਾ ਆ ਅਸੀਂ ਅੱਗੇ ਜਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਜਿਹੜਾ ਇਤਿਹਾਸ ਆ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਬਾਬਾ ਬੰਦਾ ਸਿੰਘ ਬਹਾਦਰ ਦਾ ਪਹਿਲਾ ਨਾਮ ਲਛਮਣ ਦਾਸ ਸੀ ਅਤੇ ਬਚਪਨ ਤੋਂ ਹੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਬੜੇ ਹੀ ਸ਼ਿਕਾਰ ਕਰਨ ਦਾ ਸ਼ੌਕ ਸੀ ਅਤੇ ਪਰ ਇੱਕ ਦਿਨ ਅਚਾਨਕ ਕੀ ਹੁੰਦਾ ਕਿ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਸ਼ਿਕਾਰ ਕਰਨ ਜਾਂਦੇ ਨੇ ਤਾਂ ਉਹ ਇੱਕ ਗਰਭਵਤੀ ਹਿਰਨੀ ਦਾ ਸ਼ਿਕਾਰ ਕਰ ਬਹਿੰਦੇ ਨੇ, ਜੋ ਕਿ ਆਪਣੇ ਬੱਚਿਆਂ ਨੂੰ ਜਨਮ ਦੇਣ ਵਾਲੀ ਸੀ। ਅਤੇ ਜਦੋਂ ਆਪਣੀਆਂ ਅੱਖਾਂ ਦੇ ਸਾਹਮਣੇ ਉਸ ਹਿਰਨੀ ਨੂੰ ਤੜਪਦਾ ਹੋਇਆ ਮਰਦਾ ਦੇਖਦੇ ਨੇ ਤਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਮਨ ਹੈ ਉਹ ਵਿਰਾਗ ਨਾਲ ਭਰ ਜਾਂਦਾ ਹੈ। ਉਹ ਬੜੇ ਵਿਆਕੁਲ ਹੁੰਦੇ ਨੇ ਅਤੇ ਉਸ ਦਿਨ ਤੋਂ ਬਾਅਦ ਉਹ ਬੈਰਾਗੀ ਹੋ ਜਾਂਦੇ ਨੇ ਅਤੇ ਉਸ ਦਿਨ ਤੋਂ ਬਾਅਦ ਉਹ ਆਪਣਾ ਜਿਹੜਾ ਘਰ-ਬਾਰ ਹੈ ਉਹ ਛੱਡ ਕੇ ਕਿਤੇ ਦੂਰ ਨਿਕਲ ਜਾਂਦੇ ਨੇ। ਜਿੱਦਾਂ ਜਿੱਦਾਂ ਸਮਾਂ ਬੀਤਦਾ ਜਾਂਦਾ ਹੈ, ਸਮਾਂ ਬੀਤਦੇ ਬੀਤਦੇ ਇੱਕ ਦਿਨ ਉਹ ਗੋਦਾਵਰੀ ਨਦੀ ਦੇ ਕੰਢੇ ਆ ਕੇ ਇੱਕ ਕੁਟੀਆ ਬਣਾ ਲੈਂਦੇ ਨੇ ਅਤੇ ਉਸ ਕੁਟੀਆ ਦੇ ਵਿੱਚ ਰਹਿਣ ਲੱਗ ਜਾਂਦੇ ਨੇ ਅਤੇ ਫਿਰ ਲਾਗੇ ਬੰਨੇ ਦੇ ਜਿਹੜੇ ਲੋਕ ਹੁੰਦੇ ਨੇ ਉਹਨਾਂ ਨੂੰ ਆਪਣੀਆਂ ਕਰਾਮਾਤਾਂ ਦੇ ਨਾਲ ਪ੍ਰਭਾਵਿਤ ਕਰਦੇ ਨੇ। ਅਤੇ ਫਿਰ ਉਹ ਲੋਕ ਜਿਹੜੇ ਲੋਕ ਹੁੰਦੇ ਨੇ ਉਹ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਕਰਾਮਾਤਾਂ ਦੇਖਦੇ ਹੋਏ ਬਾਬਾ ਬੰਦਾ ਸਿੰਘ ਬਹਾਦਰ ਦੇ ਦਰਸ਼ਨਾਂ ਵਾਸਤੇ ਦੂਰ ਦੂਰ ਤੋਂ ਆਉਣ ਲੱਗ ਜਾਂਦੇ ਨੇ। ਬੜੇ ਹੀ ਸ਼ਰਧਾਲੂ ਜਿਹੜੇ ਨੇ ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਬਣ ਜਾਂਦੇ ਨੇ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਸਥਾਨ 'ਤੇ ਪਹੁੰਚਦੇ ਨੇ ਤਾਂ ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਜਿਹੜੀ ਕੁਟੀਆ ਹੁੰਦੀ ਹੈ, ਕੁਟੀਆ ਦੇ ਵਿੱਚ ਆਸਣ ਲੱਗਾ ਹੁੰਦਾ, ਉਸ ਆਸਣ 'ਤੇ ਆ ਕੇ ਬੈਠ ਜਾਂਦੇ ਨੇ। ਅਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਕੋਈ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਆਸਣ ਹੈ ਉਹਦੇ ਉੱਪਰ ਬੈਠਾ ਹੈ, ਤਾਂ ਫਿਰ ਉਹ ਆਪਣੀਆਂ ਸ਼ਕਤੀਆਂ ਦੇ ਨਾਲ ਉੱਥੋਂ ਬੈਠੇ ਹੀ, ਯਾਨੀ ਕਿ ਗੋਦਾਵਰੀ ਨਦੀ ਦੇ ਕੰਢੇ ਉਹ ਬੈਠੇ ਹੁੰਦੇ ਨੇ ਅਤੇ ਉੱਥੋਂ ਹੀ ਉਹ ਆਪਣੀ ਸ਼ਕਤੀਆਂ ਨਾਲ ਜਿਹੜਾ ਆ ਗੁਰੂ ਗੋਬਿੰਦ ਸਿੰਘ ਜੀ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦੇ ਨੇ। ਪਰ ਜਦੋਂ ਉੱਥੋਂ ਉਹ ਵਿਫਲ ਹੋ ਜਾਂਦੇ ਨੇ, ਉੱਥੋਂ ਉਹਨਾਂ ਦੀਆਂ ਸ਼ਕਤੀਆਂ ਜਿਹੜੀਆਂ ਨੇ ਉਹ ਕੰਮ ਨਹੀਂ ਕਰਦੀਆਂ, ਤਾਂ ਫਿਰ ਉਹ ਕੁਟੀਆ ਦੇ ਵਿੱਚ ਆ ਜਾਂਦੇ ਨੇ ਅਤੇ ਕੁਟੀਆ ਦੇ ਵਿੱਚ ਆ ਕੇ ਵੀ ਉਹ ਯਾਨੀ ਕਿ ਤਗੜੀ ਤੋਂ ਤਗੜੀ ਸ਼ਕਤੀ ਦਾ ਇਸਤੇਮਾਲ ਕਰਦੇ ਨੇ ਤਾਂ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਨੀਚਾ ਦਿਖਾ ਸਕਣ। ਪਰ ਫਿਰ ਵੀ ਜਦੋਂ ਉਹ ਅਸਫਲ ਰਹਿੰਦੇ ਨੇ ਤਾਂ ਫਿਰ ਆਪਣੇ ਸਾਰੇ ਸੇਵਕਾਂ ਸਣੇ, ਆਪਣੇ ਸਾਰੇ ਜਿੰਨੇ ਵੀ ਉਹਨਾਂ ਦੇ ਨਾਲ ਸੇਵਕ ਹੁੰਦੇ ਨੇ, ਉਹ ਉਹਨਾਂ ਦੇ ਸਣੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਵਿੱਚ ਡਿੱਗ ਪੈਂਦੇ ਨੇ ਅਤੇ ਆਪਣੇ ਜਿਹੜੇ ਗੁਨਾਹ ਹੁੰਦੇ ਨੇ ਉਹਨਾਂ ਦੀ ਮਾਫੀ ਮੰਗਣ ਲੱਗ ਜਾਂਦੇ ਨੇ। ਪਰ ਗੁਰੂ ਗੋਬਿੰਦ ਸਿੰਘ ਜੀ ਸਭ ਜਾਣੀ ਜਾਣ ਸੀਗੇ। ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਸਾਰੀਆਂ ਗਲਤੀਆਂ ਨੂੰ ਮਾਫ ਕੀਤਾ ਅਤੇ ਉਹਨਾਂ ਨੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਅੰਮ੍ਰਿਤ ਛਕਾਇਆ ਅਤੇ ਫਿਰ ਉਹਨਾਂ ਨੂੰ ਮਾਧੋ ਦਾਸ ਤੋਂ, ਯਾਨੀ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਦੇ ਨੇ, ਉਸ ਟਾਈਮ ਉਹਨਾਂ ਦਾ ਨਾਮ ਮਾਧੋ ਦਾਸ ਹੁੰਦਾ ਹੈ। ਮਾਧੋ ਦਾਸ ਤੋਂ ਬਾਬਾ ਬੰਦਾ ਸਿੰਘ ਬਹਾਦਰ ਬਣਾ ਦਿੰਦੇ ਨੇ। ਤੇ ਫਿਰ ਹੌਲੀ ਹੌਲੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਿੱਖ ਇਤਿਹਾਸ ਦੇ ਬਾਰੇ ਪਤਾ ਚੱਲਦਾ ਹੈ, ਯਾਨੀ ਕਿ ਜਦੋਂ ਉਹਨੂੰ ਗੁਰੂ ਸਾਹਿਬਾਨਾਂ ਦੀ ਸ਼ਹੀਦੀ ਬਾਰੇ ਪਤਾ ਚੱਲਦਾ ਹੈ, ਜਿੱਦਾਂ ਕਿ ਗੁਰੂ ਅਰਜਨ ਦੇਵ ਦੀ ਸ਼ਹੀਦੀ ਬਾਰੇ ਪਤਾ ਚੱਲਿਆ, ਗੁਰੂ ਤੇਗ ਬਹਾਦਰ ਦੀ ਸ਼ਹੀਦੀ ਬਾਰੇ ਪਤਾ ਚੱਲਿਆ, ਅਨੰਦਪੁਰ ਸਾਹਿਬ, ਚਮਕੌਰ ਸਾਹਿਬ ਦਾ ਜਿਹੜਾ ਜੰਗ ਹੋਇਆ ਸੀ ਉਹਦੇ ਬਾਰੇ ਪਤਾ ਚੱਲਿਆ, ਮੁਕਤਸਰ ਸਾਹਿਬ ਦੀ ਜਿਹੜੀ ਜੰਗ ਹੋਈ ਸੀ ਉਹਦੇ ਬਾਰੇ ਪਤਾ ਚੱਲਿਆ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਅਤੇ ਛੋਟੀਆਂ-ਛੋਟੀਆਂ ਜਿੰਦਾਂ ਯਾਨੀ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਪਤਾ ਚੱਲਿਆ, ਤਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਖੂਨ ਹੈ ਉਹ ਖੌਲ ਉੱਠਦਾ। ਤਾਂ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਬਾ ਬੰਦਾ ਸਿੰਘ ਬਹਾਦਰ ਨੂੰ 5 ਸੁਨਹਿਰੀ ਤੀਰ, ਇੱਕ ਨਗਾੜਾ, ਇੱਕ ਨਿਸ਼ਾਨ ਸਾਹਿਬ, 20 ਸਿੰਘ ਅਤੇ 5 ਪਿਆਰੇ ਦੇ ਕੇ ਸਰਹੰਦ ਵੱਲ ਨੂੰ ਤੋਰ ਦਿੰਦੇ ਨੇ। ਤਾਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਦਿੰਦੇ ਨੇ। ਉਸ ਤੋਂ ਬਾਅਦ ਆਪਾਂ ਸਭ ਜਾਣੀ ਜਾਣਾ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੇ ਨਵਾਬ ਨੂੰ ਕਿਸ ਤਰ੍ਹਾਂ ਆਪਣੇ ਪੈਰਾਂ ਦੇ ਥੱਲੇ ਰੋਲਿਆ ਸੀਗਾ। ਇਹ ਜਿਹੜਾ ਇਤਿਹਾਸ ਹੈ, ਇਹ ਗੁਰਦੁਆਰਾ Baba banda ghat sahib ਦਾ ਇਤਿਹਾਸ ਸੀਗਾ। ਇਹ ਸਾਰਾ ਇਤਿਹਾਸ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਆ। ਇਹ ਜਿਹੜੀ ਸਾਹਮਣੇ ਤੁਸੀਂ ਇਮਾਰਤ ਦੇ ਇਸ ਵੇਲੇ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ Baba banda ghat sahib ਦੀ ਇਮਾਰਤ ਹੈ ਜੀ। ਤੇ ਇਹਦੇ ਬਿਲਕੁਲ ਬੈਕ ਸਾਈਡ ਤੇ ਹੀ ਉਹ ਗੋਦਾਵਰੀ ਨਦੀ ਵਗ ਰਹੀ ਹੈ ਜੀ। ਗੋਦਾਵਰੀ ਨਦੀ ਦੇ ਕੰਢੇ ਤੇ ਇੱਕ ਹੋਰ ਗੁਰਦੁਆਰਾ ਸਾਹਿਬ ਹੈ ਜਿਹਦਾ ਨਾਮ ਹੈ ਗੁਰਦੁਆਰਾ ਸ਼੍ਰੀ nagina ghat sahib. ਤੇ ਹੁਣ ਆਪਾਂ ਉਸ ਗੁਰਦੁਆਰਾ ਸਾਹਿਬ ਵੱਲ ਚੱਲਦੇ ਹਾਂ ਜੀ ਤੇ ਉਸ ਸਥਾਨ ਤੇ ਪਹੁੰਚ ਕੇ ਤੁਹਾਨੂੰ ਉਸ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ, ਨਾਲ ਦੀ ਨਾਲ ਇਤਿਹਾਸ ਬਾਰੇ ਜਾਣੂ ਕਰਵਾਉਂਦੇ ਹਾਂ ਤੇ ਨਾਲ ਦੀ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਜੀ। ਤੇ ਆਓ ਚੱਲਦੇ ਹਾਂ ਜੀ ਗੁਰਦੁਆਰਾ ਸ਼੍ਰੀ nagina ghat sahib ਵੱਲ ਨੂੰ।
ਤੇ ਸੰਗਤ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ nagina ghat sahib. ਸਾਹਮਣੇ ਬਿਲਕੁਲ ਗੁਰਦੁਆਰਾ ਸ਼੍ਰੀ nagina ghat sahib ਦੀ ਜਿਹੜੀ ਮੇਨ ਇਮਾਰਤ ਹੈ ਤੇ ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇੱਕ ਵਣਜਾਰਾ ਸਿੱਖ ਮਿਲਦਾ ਹੈ ਅਤੇ ਉਹ ਵਣਜਾਰਾ ਸਿੱਖ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇੱਕ ਬੇਸ਼ਕੀਮਤੀ ਨਗੀਨਾ ਭੇਂਟ ਕਰਦਾ ਹੈ। ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਨਗੀਨੇ ਨੂੰ ਗੋਦਾਵਰੀ ਨਦੀ ਦੇ ਵਿੱਚ ਵਗਾ ਕੇ ਮਾਰਦੇ ਨੇ। ਬਿਲਕੁਲ ਨਾਲ ਹੀ ਗੋਦਾਵਰੀ ਨਦੀ ਵਗਦੀ ਹੈ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਨਗੀਨੇ ਨੂੰ ਇਸ ਗੋਦਾਵਰੀ ਨਦੀ ਦੇ ਵਿੱਚ ਵਗਾ ਕੇ ਮਾਰਦੇ ਨੇ। ਤੇ ਫਿਰ ਉਹ ਵਣਜਾਰਾ ਸਿੱਖ ਬਹੁਤ ਹੈਰਾਨ ਹੁੰਦਾ ਹੈ ਕਿ ਮੈਂ ਜਿਹੜਾ ਇੱਕ ਬੇਸ਼ਕੀਮਤੀ ਨਗੀਨਾ ਗੁਰੂ ਮਹਾਰਾਜ ਨੂੰ ਭੇਟ ਕੀਤਾ ਸੀਗਾ, ਪਰ ਗੁਰੂ ਮਹਾਰਾਜ ਨੇ ਉਹ ਨਗੀਨਾ ਜਿਹੜਾ ਆ ਗੋਦਾਵਰੀ ਨਦੀ ਦੇ ਵਿੱਚ ਵਗਾ ਕੇ ਕਿਉਂ ਮਾਰਿਆ। ਪਰ ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਵਣਜਾਰੇ ਸਿੱਖ ਦਾ ਜਿਹੜਾ ਹੰਕਾਰ ਹੈ ਉਹ ਹੰਕਾਰ ਭੰਨਣਾ ਚਾਹੁੰਦੇ ਸੀ। ਤੇ ਜਦੋਂ ਉਹ ਵਣਜਾਰਾ ਸਿੱਖ ਇਹ ਗੱਲ ਸੋਚਦਾ ਹੈ ਕਿ ਜਿਹੜਾ ਮੈਂ ਇੱਕ ਨਗੀਨਾ ਗੁਰੂ ਮਹਾਰਾਜ ਨੂੰ ਭੇਂਟ ਕੀਤਾ ਸੀਗਾ ਤੇ ਗੁਰੂ ਮਹਾਰਾਜ ਨੇ ਉਹ ਨਗੀਨਾ ਜਿਹੜਾ ਆ ਗੋਦਾਵਰੀ ਨਦੀ ਦੇ ਵਿੱਚ ਸੁੱਟ ਦਿੱਤਾ ਆ, ਤੇ ਉਹ ਇਹ ਗੱਲ ਸੋਚ ਕੇ ਬੜਾ ਪਰੇਸ਼ਾਨ ਹੁੰਦਾ ਹੈ ਤੇ ਕਿਤੇ ਨਾ ਕਿਤੇ ਵਿਆਕੁਲ ਵੀ ਹੁੰਦਾ ਹੈ। ਪਰ ਗੁਰੂ ਮਹਾਰਾਜ ਸਭ ਜਾਣੀ ਜਾਣ ਸੀਗੇ ਤੇ ਉਹ ਫਿਰ ਉਸ ਵਣਜਾਰੇ ਸਿੱਖ ਨੂੰ ਆਖਦੇ ਨੇ ਕਿ ਜਾ ਸਿੱਖਾ, ਉਸ ਗੋਦਾਵਰੀ ਨਦੀ ਦੇ ਵਿੱਚ ਹੱਥ ਪਾ ਤੇ ਆਪਣਾ ਜਿਹੜਾ ਨਗੀਨਾ ਹੈ ਉਹ ਚੱਕ ਲਿਆ। ਤੇ ਉਹ ਵਣਜਾਰਾ ਸਿੱਖ ਜਦੋਂ ਗੋਦਾਵਰੀ ਨਦੀ ਦੇ ਕੰਢੇ ਜਾਂਦਾ ਹੈ ਤੇ ਗੋਦਾਵਰੀ ਨਦੀ ਦੇ ਵਿੱਚ ਹੱਥ ਪਾਉਂਦਾ ਹੈ ਤੇ ਉਹ ਕੀ ਦੇਖਦਾ ਹੈ ਕਿ ਇਸ ਗੋਦਾਵਰੀ ਨਦੀ ਦੇ ਵਿੱਚ ਉਹਦੇ ਨਗੀਨੇ ਨਾਲੋਂ ਵੀ ਬੇਸ਼ਕੀਮਤੀ ਨਗੀਨੇ ਜਿਹੜੇ ਨੇ ਉਸ ਦੇ ਨਾਲ ਇਹ ਗੋਦਾਵਰੀ ਨਦੀ ਭਰੀ ਪਈ ਹੈ। ਤੇ ਫਿਰ ਉਹ ਉਸੇ ਪੈਰ ਹੀ ਉਸ ਗੋਦਾਵਰੀ ਨਦੀ ਦੇ ਵਿੱਚ ਵਾਪਸ ਆਉਂਦਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਡਿੱਗ ਜਾਂਦਾ ਹੈ ਅਤੇ ਉਹਨਾਂ ਤੋਂ ਆਪਣੀ ਕੀਤੀ ਹੋਈ ਜਿਹੜੀ ਗਲਤੀ ਹੈ ਉਹਦੀ ਭੁੱਲ ਬਖਸ਼ਾਉਂਦਾ ਹੈ ਕਿ ਗੁਰੂ ਮਹਾਰਾਜ ਮੈਨੂੰ ਮਾਫ ਕਰ ਦਿਓ, ਮੇਰੇ ਕੋਲੋਂ ਗਲਤੀ ਹੋ ਗਈ ਹੈ। ਅਤੇ ਇਸੇ ਹੀ ਸਥਾਨ ਤੋਂ ਗੁਰੂ ਮਹਾਰਾਜ ਨੇ ਤੀਰ ਮਾਰ ਕੇ ਤਖ਼ਤ ਸੱਚਖੰਡ ਸ੍ਰੀ Hazur sahib ਨੂੰ ਪ੍ਰਗਟ ਕੀਤਾ ਸੀਗਾ। ਇੱਧਰ ਸਾਹਮਣੇ ਗੁਰਦੁਆਰਾ ਸ਼੍ਰੀ nagina ghat sahib ਹੈ ਜੀ ਤੇ ਇਸ ਸਥਾਨ ਤੇ ਸ਼ਹੀਦ ਗੰਜ ਸਾਹਿਬ ਜੀ, ਯਾਨੀ ਕਿ ਇਸ ਸਥਾਨ ਤੇ ਹਰ ਰੋਜ਼ ਸ਼ਾਮ ਨੂੰ 6 ਵਜੇ, 6 ਵਜੇ ਹੈ ਨਾ, ਬਾਬਾ ਜੀ ਨੇ 6 ਵਜੇ ਕਿਹਾ, 6 ਵਜੇ ਜਿਹੜਾ ਹੈ ਸ਼ਰਧਾਈ ਦਾ ਲੰਗਰ ਲਗਾਇਆ ਜਾਂਦਾ ਹੈ। ਇੱਧਰ ਸ਼ਰਧਾਈ ਬਣ ਵੀ ਰਹੀ ਹੈ ਜੀ, ਅਸੀਂ ਪਤਾ ਵੀ ਕਰਕੇ ਆਏ ਹਾਂ ਤੇ ਬਾਬਾ ਜੀ ਕਹਿੰਦੇ ਕਿ 6 ਵਜੇ ਆਇਓ, 6 ਵਜੇ ਜਿਹੜਾ ਸ਼ਰਧਾਈ ਦਾ ਲੰਗਰ ਇੱਥੇ ਲਗਾਇਆ ਜਾਂਦਾ ਹੈ। ਤੇ ਇੱਧਰ ਗੁਰਦੁਆਰਾ ਸ਼੍ਰੀ nagina ghat sahib ਰਹਿ ਗਿਆ ਜੀ। ਤੇ ਇਸ ਸਾਈਡ ਨੂੰ ਜਦੋਂ ਆਪਾਂ ਅੱਗੇ ਜਾਂਦੇ ਹਾਂ ਤਾਂ ਇੱਧਰ ਗੁਰਦੁਆਰਾ Baba banda ghat sahib ਹੈ ਤੇ ਇੱਧਰ ਬਿਲਕੁਲ ਇਹਦੇ ਬੈਕ ਸਾਈਡ ਥੋੜ੍ਹਾ ਜਿਹਾ ਨੀਚੇ ਜਾ ਕੇ ਉਹ ਪਵਿੱਤਰ ਗਾਗਰ ਕੁੰਡ ਬਣਿਆ ਹੋਇਆ ਜੀ, ਜਿੱਥੋਂ ਸੱਚਖੰਡ ਸ੍ਰੀ Hazur sahib ਵਿਖੇ ਗਾਗਰ ਦੀ ਜਿਹੜੀ ਸੇਵਾ ਹੈ ਉਹ ਹਰ ਰੋਜ਼ ਸਵੇਰੇ 2:30 ਵਜੇ ਲੈ ਕੇ ਜਾਈ ਜਾਂਦੀ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਹੋਰ ਵੀ ਸੰਗਤਾਂ ਤੱਕ ਇਹ ਇਤਿਹਾਸ ਹੈ ਜਿਹੜਾ ਗੁਰਦੁਆਰਾ ਸਾਹਿਬ ਦਾ ਉਹ ਪਹੁੰਚ ਸਕੇ। ਜਿਸ ਤਰ੍ਹਾਂ ਕਿ ਅਸੀਂ Hazur sahib ਦੀ ਯਾਤਰਾ ਤੇ ਨਿਕਲੇ ਹੋਏ ਹਾਂ ਤੇ ਅਲੱਗ-ਅਲੱਗ ਗੁਰਦੁਆਰਾ ਸਾਹਿਬਾਨਾਂ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।